ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਅਸੀਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ Barwali focal point market committee Khamano ਜੀ, ਤੇ ਤੁਸੀਂ ਪੜ੍ਹ ਸਕਦੇ ਹੋ ਮਾਰਕੀਟ ਕਮੇਟੀ ਖਮਾਣੋ ਬਰਵਾਲੀ। ਤੇ ਦੇਖੋ ਜੀ, ਇੱਥੇ ਹੁਣ ਆੜ੍ਹਤੀ ਵੀਰਾਂ ਨੇ ਉਹ ਇੱਕ ਟੈਂਟ ਉਹ ਲਾਇਆ ਹੋਇਆ ਤੇ ਝਰਨੇ ਲਾ ਲਏ, ਉਹ ਲੇਬਰ ਬੈਠੀ ਆ, ਤੇ ਆਹ ਟੈਂਟ ਆਪਣੇ ਲਾਏ ਹੋਏ ਨੇ, ਉਹ ਸਫਾਈ ਕਰਦਾ ਬੰਦਾ। ਤੇ ਉਹ ਦੇਖੋ, ਇਹ ਪਾਣੀ ਪੂਣੀ ਦਾ ਸਾਰਾ ਇੰਤਜ਼ਾਮ ਮੁਕੰਮਲ ਕਰ ਰਹੇ ਨੇ। ਕਣਕ ਦਾ ਸੀਜ਼ਨ ਆਉਣ ਵਾਲਾ, ਕਣਕ ਵਾਢੀ ਪੈਣ ਵਾਲੀ ਆ ਕਣਕ ਨੂੰ ਸਾਡੇ ਏਰੀਏ 'ਚ, ਕਿਉਂ ਸਾਡੇ ਇਹ ਕਈ ਪਿੰਡਾਂ ਦੇ ਜੋ ਜ਼ਿਮੀਂਦਾਰ ਨੇ ਬਰਵਾਲੀ ਜਿਹੜਾ ਫੋਕਲ ਪੁਆਇੰਟ ਆ, ਇੱਥੇ ਫਸਲ ਇਹ ਆਪਣੀ ਵੇਚਦੇ ਨੇ। ਇਹ ਜਦੋਂ ਬਾਦਲ ਸਾਹਿਬ ਨੇ ਇਹ ਫੋਕਲ ਪੁਆਇੰਟ ਬਣਾ ਤੇ ਤੀ ਵੀ ਜ਼ਿਮੀਂਦਾਰ ਆਪਣੇ ਨੇੜੇ ਦੀ ਮੰਡੀ 'ਚ ਫਸਲ ਆਪਣੀ ਵੇਚ ਲਵੇ, ਨਹੀਂ ਸਾਡੇ ਖੰਨੇ ਜਾਂਦੇ ਸੀ ਜਾਂ ਖਮਾਣੋਂ ਜਾਂਦੇ ਹੁੰਦੇ ਸੀ ਜ਼ਿਮੀਂਦਾਰ, ਜ਼ਿਆਦਾ ਖੰਨੇ ਜਾਂਦੀ ਸੀ ਫਸਲ, ਹੁਣ ਵੀ ਖੰਨੇ ਜਾਂਦੀ ਆ, ਕਿਉਂਕਿ ਖੰਨੀਆਂ ਖੰਨਾ ਜਿਹੜਾ ਅਨਾਜ ਮੰਡੀ ਆ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਆ। ਤੇ ਖੰਨਾ ਅਨਾਜ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਆ, ਇਸ ਲਈ ਖੰਨੇ ਵੱਧ ਫਸਲ ਜਾਂਦੇ, ਪਰ ਇਹ ਨੇੜੇ ਦੇ ਪਿੰਡਾਂ ਕਰਕੇ ਇਹ ਬਰਵਾਲੀ ਫਸਲ ਜ਼ਿਮੀਂਦਾਰ ਲਿਆਉਂਦੇ ਸੀ ਆਪਣੀ। ਆਹ ਦੇਖੋ, ਇਹਨਾਂ ਨੇ ਪ੍ਰਬੰਧ ਆਪਣੇ ਪਹਿਲਾਂ ਹੀ ਮੁਕੰਮਲ ਕਰਨ ਲੱਗ ਗਏ। ਉਹ ਬੰਦਾ ਸਫਾਈ ਕਰ ਰਿਹਾ ਤੇ ਉਹ ਲੇਬਰ ਬੈਠੀ ਆ ਵਿੱਚ। ਉਹ ਝਰਨੇ ਪਏ ਨੇ ਜਿਹੜੇ ਆਪਣੇ ਸਾਫ਼ ਕਰਦੇ ਆ ਪੱਖੇ, ਜਿਹਨੂੰ ਕਹਿ ਦਿੰਦੇ ਆ ਕਣਕ, ਤੇ ਕਣਕ ਦੀ ਵਾਢੀ ਪੈਣ ਵਾਲੀ ਆ। ਉਹ ਦੇਖੋ, ਸੁਨਹਿਰੀ ਰੰਗ ਹੋਇਆ ਹੋਇਆ ਕਣਕ ਦਾ। ਪਰ ਹੁਣ ਕੁਦਰਤ ਅੱਗੇ ਅਰਦਾਸ ਆ, ਅਕਾਲ ਪੁਰਖ ਅੱਗੇ, ਪਰਮਾਤਮਾ ਅੱਗੇ, ਕਿ ਹੁਣ ਗੋਲੇ ਕਾਕੜੇ ਬਾਰਿਸ਼ ਤੋਂ ਬਚਾਓ ਰੱਖੇ, ਤਾਂ ਜੋ ਜ਼ਿਮੀਂਦਾਰ ਆਪਣੀ ਜਿਹੜੀ ਫਸਲ ਆ ਉਹ ਸਹੀ ਸਲਾਮਤ ਮੰਡੀ 'ਚ ਵੇਚ ਕੇ ਆਪਣਾ ਆੜ੍ਹਤੀਏ ਨਾਲ ਹਿਸਾਬ ਕਿਤਾਬ ਆਪਣਾ ਦੇਣਾ ਲੈਣਾ ਪੂਰਾ ਕਰ ਸਕੇ, ਨਹੀਂ ਜ਼ਿਮੀਂਦਾਰ ਕਰਜ਼ੇ ਥੱਲੇ ਹੋਰ ਦਬ ਜੂਗਾ। ਮਿਲਦੇ ਆ ਜੀ ਅਗਲੇ ਬਲੌਗ 'ਚ।